Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਪੂਰੀ ਹਵਾ ਨਿਕਲ ਗਈ ਹੈ।
ਰਹੀ ਹੈ, ਉਸ ਨੂੰ ਕਿਵੇਂ ਦੇਖਦੇ ਹੋ?
ਭਗਵੰਤ ਸਿੰਘ ਮਾਨ ਯੁੱਧ ਨਸ਼ਿਆਂ ਵਿਰੁੱਧ ਮੁਕੰਮਲ ਤੌਰ ਤੇ ਫੇਲ ਹੋ ਚੁੱਕਿਆ ਹੈ। ਜਿਹਦੇ ਤੋਂ ਨਕਲੀ ਸ਼ਰਾਬ ਨਹੀਂ ਬੰਦ ਹੋ ਸਕੀ, ਉਹ ਨਸ਼ਾ ਕੀ ਬੰਦ ਕਰੇਗਾ?
ਬਿਲਕੁਲ, ਜਿਹੜੀ ਨਕਲੀ
ਅੱਜ ਦਾ ਮੋਟਿਵ ਇਹ ਹੈ ਸਾਡਾ ਕਿ ਜਿਹੜੀ ਚੋਣ ਹੈ, ਕਾਂਗਰਸ ਪਾਰਟੀ ਚੋਣ ਲੜ ਰਹੀ ਹੈ ਔਰ ਸਾਰੇ ਜਿਹੜੇ ਅੱਡ-ਅੱਡ ਹਲਕਿਆਂ ਦੇ ਲੋਕ ਹੈ, ਕਨਸਟੀਟਿਊਂਸੀ ਦੇ ਸਾਡੇ ਕੰਟੈਸਟਡ ਕੈਂਡੀਡੇਟ, ਐਮਸੀ, ਕਾਉਂਸਲਰ, ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਆਪਦੇ ਕੰਮਕਾਰ ਛੱਡ ਕੇ ਤਕੜੇ ਹੋ ਕੇ ਚੋਣ ਮੁਹਿੰਮ 'ਚ ਜੁੜ ਕੇ ਤਕੜੇ ਹੋ ਕੇ ਕਾਂਗਰਸ ਨੂੰ ਜਿਤਾਉਣ ਦਾ ਕੰਮ ਕਰਨ।
ਬਿਲਕੁਲ, ਇੱਕ ਪਾਸੇ ਕਾਂ- ਅ, ਕਾਂਗਰਸ ਵੱਲੋਂ ਸੰਵਿਧਾਨ ਬਚਾਓ ਰੈਲੀ ਇਹ ਜਿਹੜੀ ਹੈ ਕੱਢੀ ਜਾ ਰਹੀ ਸੀ, ਉਸ ਨੂੰ ਅ, ਕਾਰਨ ਕੀ ਹੈਗਾ, ਲੋਕਾਂ ਨੂੰ ਕੀ ਦੱਸਣਾ ਇਸ ਬਾਰੇ?
ਸੰਵਿਧਾਨ ਬਚਾਓ ਰੈਲੀਆਂ ਜਿਹੜੀਆਂ ਉਹ ਪੂਰੇ ਦੇਸ਼ ਭਰ 'ਚ ਹੋ ਰਹੀਆਂ। ਕਾਂਗਰਸ ਪਾਰਟੀ ਨੇ ਸੰਵਿਧਾਨ ਦੀ ਗੱਲ ਕੀਤੀ ਹੈ। ਸਾਡੀਆਂ ਸੰਵਿਧਾਨ ਬਚਾਓ ਰੈਲੀਆਂ ਆਲਰੇਡੀ ਚੱਲ ਰਹੀਆਂ। ਜਿਸ ਪ੍ਰਕਾਰ ਜਿਹੜੀਆਂ ਪਾਰਟੀਆਂ ਨੇ ਸੱਤਾਧਾਰ, ਉਹ ਦੇਸ਼ ਨੂੰ ਤੋੜਨਾ ਚਾਹੁੰਦੀਆਂ ਨੇ, ਉਹਨਾਂ ਦੇ ਖਿਲਾਫ ਅਸੀਂ ਇਹ ਲੜਾਈ ਵਿੱਢੀ ਹੈ। ਇਸ ਕਰਕੇ ਸੰਵਿਧਾਨ ਬਚਾਓ ਅਸੀਂ ਰੈਲੀਆਂ ਕਰ
ਬਿਲਕੁਲ, ਪੰਜਾਬ ਦੇ ਵਿੱਚ ਇਹ ਯੁੱਧ ਨਸ਼ਿਆਂ ਵਿਰੁੱਧ ਲਗਾਤਾਰ ਕਾਰਵਾਈ ਚੱਲ ਰਹੀ ਹੈ, ਉਸ ਨੂੰ ਕਿਵੇਂ ਦੇਖਦੇ ਹੋ?
ਪੂਰੀ ਹਵਾ ਨਿਕਲ ਗਈ ਹੈ। ਭਗਵੰਤ ਸਿੰਘ ਮਾਨ ਯੁੱਧ ਨਸ਼ਿਆਂ ਵਿਰੁੱਧ ਮੁਕੰਮਲ ਤੌਰ ਤੇ ਫੇਲ ਹੋ ਚੁੱਕਿਆ ਹੈ। ਜਿਹਦੇ ਤੋਂ ਨਕਲੀ ਸ਼ਰਾਬ ਨਹੀਂ ਬੰਦ ਹੋ ਸਕੀ, ਉਹ ਨਸ਼ਾ ਕੀ ਬੰਦ ਕਰੇਗਾ?
ਬਿਲਕੁਲ, ਜਿਹੜੀ ਨਕਲੀ ਸ਼ਰਾਬ ਵਾਲੀ ਗੱਲ ਕੀਤੀ ਹੈ ਸਰ, ਉਹਦੇ ਬਾਰੇ?
ਅੱਜ ਦਾ ਮੋਟਿਵ ਇਹ ਹੈ ਸਾਡਾ ਕਿ ਜਿਹੜੀ ਚੋਣ ਹੈ, ਕਾਂਗਰਸ ਪਾਰਟੀ ਚੋਣ ਲੜ ਰਹੀ ਹੈ ਔਰ ਸਾਰੇ ਜਿਹੜੇ ਅੱਡ-ਅੱਡ ਹਲਕਿਆਂ ਦੇ ਲੋਕ ਹੈ, ਕਨਸਟੀਟਿਊਂਸੀ ਦੇ ਸਾਡੇ ਕੰਟੈਸਟਡ ਕੈਂਡੀਡੇਟ, ਐਮਸੀ, ਕਾਉਂਸਲਰ, ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਆਪਦੇ ਕੰਮਕਾਰ ਛੱਡ ਕੇ ਤਕੜੇ ਹੋ ਕੇ ਚੋਣ ਮੁਹਿੰਮ 'ਚ ਜੁੜ ਕੇ ਤਕੜੇ ਹੋ ਕੇ ਕਾਂਗਰਸ ਨੂੰ ਜਿਤਾਉਣ ਦਾ ਕੰਮ ਕਰਨ।
ਬਿਲਕੁਲ, ਇੱਕ ਪਾਸੇ ਕਾਂ- ਅ, ਕਾਂਗਰਸ ਵੱਲੋਂ ਸੰਵਿਧਾਨ ਬਚਾਓ ਰੈਲੀ ਇਹ ਜਿਹੜੀ ਹੈ ਕੱਢੀ ਜਾ ਰਹੀ ਸੀ, ਉਸ ਨੂੰ ਅ, ਕਾਰਨ ਕੀ ਹੈਗਾ, ਲੋਕਾਂ ਨੂੰ ਕੀ ਦੱਸਣਾ ਇਸ ਬਾਰੇ?
ਸੰਵਿਧਾਨ ਬਚਾਓ ਰੈਲੀਆਂ ਜਿਹੜੀਆਂ ਉਹ ਪੂਰੇ ਦੇਸ਼ ਭਰ 'ਚ ਹੋ ਰਹੀਆਂ। ਕਾਂਗਰਸ ਪਾਰਟੀ ਨੇ ਸੰਵਿਧਾਨ ਦੀ ਗੱਲ ਕੀਤੀ ਹੈ। ਸਾਡੀਆਂ ਸੰਵਿਧਾਨ ਬਚਾਓ ਰੈਲੀਆਂ ਆਲਰੇਡੀ ਚੱਲ ਰਹੀਆਂ। ਜਿਸ ਪ੍ਰਕਾਰ ਜਿਹੜੀਆਂ ਪਾਰਟੀਆਂ ਨੇ ਸੱਤਾਧਾਰ, ਉਹ ਦੇਸ਼ ਨੂੰ ਤੋੜਨਾ ਚਾਹੁੰਦੀਆਂ ਨੇ, ਉਹਨਾਂ ਦੇ ਖਿਲਾਫ ਅਸੀਂ ਇਹ ਲੜਾਈ ਵਿੱਢੀ ਹੈ। ਇਸ ਕਰਕੇ ਸੰਵਿਧਾਨ ਬਚਾਓ ਅਸੀਂ ਰੈਲੀਆਂ ਕਰ
ਬਿਲਕੁਲ, ਪੰਜਾਬ ਦੇ ਵਿੱਚ ਇਹ ਯੁੱਧ ਨਸ਼ਿਆਂ ਵਿਰੁੱਧ ਲਗਾਤਾਰ ਕਾਰਵਾਈ ਚੱਲ ਰਹੀ ਹੈ, ਉਸ ਨੂੰ ਕਿਵੇਂ ਦੇਖਦੇ ਹੋ?
ਪੂਰੀ ਹਵਾ ਨਿਕਲ ਗਈ ਹੈ। ਭਗਵੰਤ ਸਿੰਘ ਮਾਨ ਯੁੱਧ ਨਸ਼ਿਆਂ ਵਿਰੁੱਧ ਮੁਕੰਮਲ ਤੌਰ ਤੇ ਫੇਲ ਹੋ ਚੁੱਕਿਆ ਹੈ। ਜਿਹਦੇ ਤੋਂ ਨਕਲੀ ਸ਼ਰਾਬ ਨਹੀਂ ਬੰਦ ਹੋ ਸਕੀ, ਉਹ ਨਸ਼ਾ ਕੀ ਬੰਦ ਕਰੇਗਾ?
ਬਿਲਕੁਲ, ਜਿਹੜੀ ਨਕਲੀ ਸ਼ਰਾਬ ਵਾਲੀ ਗੱਲ ਕੀਤੀ ਹੈ ਸਰ, ਉਹਦੇ ਬਾਰੇ?
ਅੱਜ ਦਾ ਮੋਟਿਵ ਇਹ ਹੈ ਸਾਡਾ ਕਿ ਜਿਹੜੀ ਚੋਣ ਹੈ, ਕਾਂਗਰਸ ਪਾਰਟੀ ਚੋਣ ਲੜ ਰਹੀ ਹੈ ਔਰ ਸਾਰੇ ਜਿਹੜੇ ਅੱਡ-ਅੱਡ ਹਲਕਿਆਂ ਦੇ ਲੋਕ ਹੈ, ਕਨਸਟੀਟਿਊਂਸੀ ਦੇ ਸਾਡੇ ਕੰਟੈਸਟਡ ਕੈਂਡੀਡੇਟ, ਐਮਸੀ, ਕਾਉਂਸਲਰ, ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਆਪਦੇ ਕੰਮਕਾਰ ਛੱਡ ਕੇ ਤਕੜੇ ਹੋ ਕੇ ਚੋਣ ਮੁਹਿੰਮ 'ਚ ਜੁੜ ਕੇ ਤਕੜੇ ਹੋ ਕੇ ਕਾਂਗਰਸ ਨੂੰ ਜਿਤਾਉਣ ਦਾ ਕੰਮ ਕਰਨ।
ਬਿਲਕੁਲ, ਇੱਕ ਪਾਸੇ ਕਾਂ- ਅ, ਕਾਂਗਰਸ ਵੱਲੋਂ ਸੰਵਿਧਾਨ ਬਚਾਓ ਰੈਲੀ ਇਹ ਜਿਹੜੀ ਹੈ ਕੱਢੀ ਜਾ ਰਹੀ ਸੀ, ਉਸ ਨੂੰ ਅ, ਕਾਰਨ ਕੀ ਹੈਗਾ, ਲੋਕਾਂ ਨੂੰ ਕੀ ਦੱਸਣਾ ਇਸ ਬਾਰੇ?
ਸੰਵਿਧਾਨ ਬਚਾਓ ਰੈਲੀਆਂ ਜਿਹੜੀਆਂ ਉਹ ਪੂਰੇ ਦੇਸ਼ ਭਰ 'ਚ ਹੋ ਰਹੀਆਂ। ਕਾਂਗਰਸ ਪਾਰਟੀ ਨੇ ਸੰਵਿਧਾਨ ਦੀ ਗੱਲ ਕੀਤੀ ਹੈ। ਸਾਡੀਆਂ ਸੰਵਿਧਾਨ ਬਚਾਓ ਰੈਲੀਆਂ ਆਲਰੇਡੀ ਚੱਲ ਰਹੀਆਂ। ਜਿਸ ਪ੍ਰਕਾਰ ਜਿਹੜੀਆਂ ਪਾਰਟੀਆਂ ਨੇ ਸੱਤਾਧਾਰ, ਉਹ ਦੇਸ਼ ਨੂੰ ਤੋੜਨਾ ਚਾਹੁੰਦੀਆਂ ਨੇ, ਉਹਨਾਂ ਦੇ ਖਿਲਾਫ ਅਸੀਂ ਇਹ ਲੜਾਈ ਵਿੱਢੀ ਹੈ, ਇਸ ਕਰਕੇ ਸੰਵਿਧਾਨ ਬਚਾਓ ਅਸੀਂ ਰੈਲੀਆਂ ਕਰ ਰਹੇ।
ਬਿਲਕੁਲ, ਪੰਜਾਬ ਦੇ ਵਿੱਚ ਇਹ ਯੁੱਧ ਨਸ਼ਿਆਂ ਵਿਰੁੱਧ ਲਗਾਤਾਰ ਕਾਰਵਾਈ ਚੱਲ ਰਹੀ ਹੈ, ਉਸ ਨੂੰ ਕਿਵੇਂ ਦੇਖਦੇ ਹੋ?
ਪੂਰੀ ਹਵਾ ਨਿਕਲ ਗਈ ਹੈ। ਭਗਵੰਤ ਸਿੰਘ ਮਾਨ ਯੁੱਧ ਨਸ਼ਿਆਂ ਵਿਰੁੱਧ ਮੁਕੰਮਲ ਤੌਰ ਤੇ ਫੇਲ ਹੋ ਚੁੱਕਿਆ ਹੈ। ਜਿਹਦੇ ਤੋਂ ਨਕਲੀ ਸ਼ਰਾਬ ਨਹੀਂ ਬੰਦ ਹੋ ਸਕੀ, ਉਹ ਨਸ਼ਾ ਕੀ ਬੰਦ ਕਰੇਗਾ?
ਬਿਲਕੁਲ, ਜਿਹੜੀ ਨਕਲੀ ਸ਼ਰਾਬ ਵਾਲੀ ਗੱਲ ਕੀਤੀ ਹੈ ਸਰ, ਉਹਦੇ ਬਾਰੇ।